ਮੁੱਖ ਮੰਤਰੀ Bhagwant Mann ਹੋਰਾਂ ਦੀ ਰੈਲੀ ਹੈ ਤਾਂ ਇੱਕ ਦਿਨ ਪਹਿਲਾਂ ਛੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇ ਤਾਂ ਜੋ ਸਕੂਲਾਂ 'ਚ ਸੀਐਮ ਸਾਹਿਬ ਦੀ ਸਿਕਿਉਰਿਟੀ ਰਹਿ ਸਕੇ। ਇਹ ਦਾਅਵਾ ਬਿਕਰਮ ਮਜੀਠੀਆ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਪਾ ਕੀਤਾ ਹੈ। ਬਿਕਰਮ ਮਜੀਠੀਆ ਨੇ ਦੋ ਸਰਕਾਰੀ ਆਰਡਰਾਂ ਦੀ ਕਾਪੀ ਸ਼ੇਅਰ ਕੀਤੀ ਹੈ ਤੇ ਨਾਲ ਲਿਖਿਆ ਹੈ, ਪੰਜਾਬ ਸਰਕਾਰ ਦੇ ਦੋ ਦੋ ਆਰਡਰ। ਪਹਿਲਾ ਆਰਡਰ, ਸਾਰੇ ਸਰਕਾਰੀ ਸਕੂਲਾਂ 'ਚ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮਾਪੇ ਅਧਿਆਪਕ ਮਿਲਣੀ ਯਾਨੀ ਕਿ ਮੈਗਾ ਪੀਟੀਐਮ ਰੱਖੀ ਜਾਵੇ। ਦੂਜਾ ਆਰਡਰ, ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਛੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇ ਤਾਂ ਜੋ ਸੀਐਮ ਸਾਹਿਬ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ, ਕਿਉਂਕਿ ਮਹਾਰਾਜਾ ਸਤੋਜ ਦੀ ਸਤਾਰਾਂ ਨੂੰ ਰੈਲੀ ਹੈ। ਇੱਕ ਪਾਸੇ ਤਾਂ ਸੀਐਮ ਸਾਹਿਬ ਬੱਚਿਆਂ ਨਾਲ ਫੋਟੋਆਂ ਕਰਾ ਕੇ ਡਰਾਮੇ ਕਰਦੇ ਹਨ ਤੇ ਦੂਜੇ ਪਾਸੇ ਸਕੂਲਾਂ 'ਚ ਆਪਣੀ ਰੈਲੀ ਲਈ ਛੁੱਟੀਆਂ। ਭਗਵੰਤ ਮਾਨ ਜੀ, ਕੀ ਇਹੀ ਹੈ ਦਿੱਲੀ ਮਾਡਲ? ਤਾਂ ਇਹ ਸਵਾਲ ਭਗਵੰਤ ਸਰਕਾਰ ਤੇ ਬਿਕਰਮ ਮਜੀਠੀਆ ਨੇ ਚੁੱਕੇ ਨੇ। ਤੇ ਜੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸੱਤਾ ਤੋਂ ਆਉਣ ਤੋਂ ਪਹਿਲਾਂ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਖੁਦ ਸਾਬਕਾ ਮੁੱਖ ਮੰਤਰੀਆਂ ਦੀ ਸਿਕਿਉਰਿਟੀ ਤੇ ਸਵਾਲ ਚੁੱਕਦੇ ਹੁੰਦੇ ਸਨ, ਪਰ ਅੱਜ ਸੱਤਾ 'ਚ ਆਉਣ ਤੋਂ ਬਾਅਦ ਆਪਣੀ ਹੀ ਸਿਕਿਉਰਿਟੀ ਲਈ ਬੱਚਿਆਂ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਕਰਵਾਈਆਂ ਜਾ ਰਹੀਆਂ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।